ਭਗਵੰਤ ਸਿੰਘ ਮਾਨ ਨੇ ਇੱਕ ਵਾਰ ਬਿਆਨ ਤੱਕ ਫੈਕਟਰੀ ਬੰਦ ਆ, ਪਰ ਕੋਰਟਾਂ ਵਿੱਚ ਸਾਨੂੰ ਘੜੀਸਿਆ ਜਾ ਰਿਹਾ। ਜਿਸ ਤਰ੍ਹਾਂ ਦਿੱਲੀ ਐਨਜੀਟੀ ਦੇ ਵਿੱਚ, ਹਾਈ ਕੋਰਟ ਚੰਡੀਗੜ੍ਹ ਦੇ ਵਿੱਚ, ਸੈਸ਼ਨ ਫਿਰੋਜ਼ਪੁਰ ਦੇ ਵਿੱਚ ਘੜੀਸਿਆ ਜਾ ਰਿਹਾ। ਪਰ ਸਾਨੂੰ ਮਾਣ ਆ ਇਲਾਕੇ ਤੇ, ਕਿਸਾਨ ਜਥੇਬੰਦੀਆਂ ਤੇ, ਇਹ ਸੱਚ ਦੀ ਲੜ ਰਹੀਆਂ। ਇਹਨਾਂ ਦੇ ਸਾਡਾ ਸਿਰ ਤੇ ਇਹਨਾਂ ਦਾ ਹੱਥ ਆ। ਅਸੀਂ ਡੋਲਦੇ ਨਹੀਂਗੇ, ਨਾ ਵਿਕੇ ਆ, ਨਾ ਝੁਕੇ ਆ, ਡਰੇ ਆ, ਨਾ ਡਰਾਂਗੇ, ਕਿਉਂਕਿ ਐਡਾ ਵੱਡਾ ਜਦੋਂ ਸਾਡੇ ਸਿਰ ਤੇ ਹੱਥ ਹੋਵੇ ਨਾ, ਸਾਨੂੰ ਬਹੁਤ ਹੌਸਲੇ ਦੇ ਵਿੱਚ ਆ, ਇਲਾਕਾ ਬਹੁਤ ਹੌਸਲੇ ਦੇ ਵਿੱਚ ਆ। ਇਹ ਆਖਰੀ ਆਖਰੀ ਸਾਹ ਤੱਕ ਲੜਾਈ ਲੜਾਂਗੇ, ਫੈਕਟਰੀ ਬੰਦ ਕਰਾ ਕੇ ਛੱਡਾਂਗੇ, ਭਾਵੇਂ ਸਾਡਾ ਕਿੱਡਾ ਵੱਡਾ ਨੁਕਸਾਨ ਹੋ ਜੇ, ਅਸੀਂ ਫੈਕਟਰੀ ਬੰਦ ਕਰਾਏ ਬਿਨਾਂ ਨਹੀਂ ਰਹਿਣਾ।
ਜਿਹੜੇ ਉਦੋਂ ਕੇਸ ਪਏ ਸਨ, ਤੁਹਾਡਾ ਅਸਲਾ ਰੱਦ ਹੋ ਗਿਆ ਸੀ, ਟਰਾਂਸਫਾਰਮ ਦੇ ਕੇਸ ਵਾਹਵਾ ਉਦੋਂ ਤੁਹਾਡੇ ਤੇ ਕੇਸ ਪਾਤੇ ਸੀ, ਉਹ ਕੇਸ ਕਿਵੇਂ ਰੱਦ ਹੋਏ ਨੇ?
ਉਹ ਸਾਰੇ ਕੇਸ ਰੱਦ ਹੋ ਗਏ ਆ, ਸਾਡੇ ਅਸਲੇ ਵੀ ਬਹਾਲ ਹੋ ਗਏ ਆ। ਸਾਡੀਆਂ ਜਿਹੜੀਆਂ ਜ਼ਮੀਨਾਂ ਇਹਨਾਂ ਨੇ ਦੇਣ ਲੱਗੇ ਹਾਈ ਕੋਰਟ ਵਿੱਚ, ਉਹ ਵੀ ਵਾਪਸ ਕਰਤੀਆਂ। ਸੋ ਇਹ ਸਾਰੀ ਜੰਗ ਜਿੱਤ ਲਈ ਅਸੀਂ।
ਬਿਲਕੁਲ ਜੀ, ਜੀਰਾ ਸਾਹਿਬ, ਜਿਵੇਂ ਇਹਨਾਂ ਨੇ ਕਿਹਾ ਵੀ ਇਹਨਾਂ ਦਾ ਬੜਾ ਵੱਡਾ ਹੱਥ ਏ, ਕਿਉਂਕਿ ਤੁਸੀਂ ਇਲਾਕੇ ਦੇ ਹੋਣ ਕਰਕੇ ਤੁਹਾਡੇ ਵੀ ਘਰੇ ਬੜੀਆਂ ਰੇਡਾਂ ਹੋਈਆਂ, ਉਹ ਵੀ ਲੋਕਾਂ ਨੇ ਚੈਨਲਾਂ ਤੇ ਵੇਖਿਆ, ਘਰੋਂ ਬੇਘਰ ਵੀ ਰਹਿਣਾ ਪਿਆ, ਬੜਾ ਕੁਝ ਹੋਇਆ। ਕੀ ਵੇਖਦੇ ਜੇ ਕੋਰਟਾਂ ਦੇ ਫੈਸਲੇ ਤੁਹਾਡੇ ਹੱਕ ਚ ਆਉਣਗੇ?
ਕੋਰਟਾਂ ਦੇ ਫੈਸਲੇ ਵੀ ਤਾਂ ਹੀ ਤੁਹਾਡੇ ਹੱਕ ਚ ਆਉਂਦੇ ਆ ਜੇ ਤੁਸੀਂ ਗਰਾਊਂਡ ਤੇ ਤਕੜੇ ਆ ਤਾਂ। ਜੇ ਜਨਤਕ ਲਹਿਰ ਤੁਹਾਡੇ ਕੋਲ ਤਕੜੀ ਆ, ਲੋਕ ਤੁਹਾਡੇ ਨਾਲ ਆ, ਫੇਰ ਹੀ ਕੋਰਟਾਂ ਤੁਹਾਡੇ ਹੱਕ 'ਚ ਭੁਗਤਦੀਆਂ ਵਾ, ਨਹੀਂ ਤਾਂ ਉਹ ਵੀ ਸਰਮਾਏਦਾਰਾਂ ਦੇ ਹੱਕ 'ਚ ਭੁਗਤਦੀਆਂ। ਇਹ ਲੰਮੇ ਸਮੇਂ ਤੋਂ ਆਪਾਂ ਵੇਖਦੇ ਆ ਰਹੇ ਹਾਂ।
ਜੀ।
ਸਭ ਤੋਂ ਵੱਡੀ ਜੀਰਾ ਮੋਰਚੇ ਦੀ ਜਿਹੜੀ ਖਾਸੀਅਤ ਰਹੀ ਆ, ਜਾਂ ਜੇ ਕਹਿ ਲਈਏ ਇਹਨੇ ਦੂਜੇ ਘੋਲਾਂ ਨੂੰ ਰਾਹ ਖੋਲ੍ਹਿਆ, ਉਹ ਇਹ ਆ ਵੀ ਅੱਜ ਤੋਂ ਪਹਿਲਾਂ ਜਦੋਂ ਜੀਰਾ ਮੋਰਚੇ ਤੋਂ ਪਹਿਲਾਂ ਜਾਂ ਜੀਰਾ ਮੋਰਚੇ ਚੱਲਦਿਆਂ ਦੇ ਵਿੱਚ ਵੀ ਹਮੇਸ਼ਾ ਪੰਜਾਬ ਦੀ ਵੱਡੀ ਲੀਡਰਸ਼ਿਪ ਵੀ, ਲੜਨ ਵਾਲੀ ਲੀਡਰਸ਼ਿਪ ਵੀ ਇਹ ਸਮਝਦੀ ਸੀ ਕਿ ਵੀ ਯਾਰ ਫੈਕਟਰੀਆਂ ਨਹੀਂ ਬੰਦ ਹੁੰਦੀਆਂ ਹੁੰਦੀਆਂ, ਇਹਨਾਂ ਨੂੰ ਕੋਈ ਟਰੀਟਮੈਂਟ ਪਲਾਂਟ ਲੱਗ ਸਕਦੇ ਆ, ਕੋਈ ਸੁਧਾਰ ਹੋ ਸਕਦਾ, ਫੈਕਟਰੀਆਂ ਵੀ ਕਦੇ ਬੰਦ ਹੋਈਆਂ। ਸੋ ਉਹ ਜਿਹੜੀ ਸਾਡੀ ਬਣੀ ਸੀ ਉਹ ਤੋੜੀ ਐ ਇਸ ਮੋਰਚੇ ਨੇ, ਸਾਡੀ ਮਾਨਸਿਕਤਾ 'ਚ ਫਰਕ ਪਾਇਆ ਵਾ। ਲੋਕਾਂ ਨੂੰ ਇਹ ਲੱਗਣ ਲੱਗਾ ਵੀ ਨਹੀਂ, ਜੇ ਲੋਕ ਲੜਦੇ ਆ ਤਾਂ ਲੋਕ ਕੁਝ ਵੀ ਕਰ ਸਕਦੇ ਆ, ਵੀ ਇਹਨਾਂ ਨੂੰ ਜ਼ਹਿਰੀਲੀਆਂ ਫੈਕਟਰੀਆਂ ਨੂੰ ਨੱਥ ਪਾਈ ਜਾ ਸਕਦੀ ਆ, ਪੰਜਾਬ ਦੇ ਪਾਣੀਆਂ ਨੂੰ ਬਚਾਇਆ ਜਾ ਸਕਦਾ। ਸੋ ਜਿਹੜੀ ਇੱਥੇ ਚੰਗਿਆੜੀ ਉੱਠੀ ਆ, ਅੱਜ ਉਹ ਭਾਂਬੜ ਬਣ ਰਹੀ ਆ। ਹਰ ਥਾਂ ਥਾਂ ਤੇ ਲੋਕ ਜਾਗਰਤ ਹੋਏ ਆ, ਲੜਾਈ ਲੜਨ ਨੂੰ ਤਿਆਰ ਹੋਏ ਆ। ਚਾਹੇ ਪਿਛਲੇ ਸ਼ਰਾਬ ਫੈਕਟਰੀਆਂ ਦੀ ਗੱਲ ਆ, ਉੱਥੇ ਲੋਕ ਧੁੱਖ ਰਹੀ ਆ, ਹਜੇ ਬਲੀ ਨਹੀਂ, ਬਲ ਪਊਗੀ, ਤੇ ਬੁੱਢੇ ਨਾਲੇ ਤੇ ਬੰਨ ਮਾਰਨ ਦੀ ਗੱਲ ਹੋ ਰਹੀ ਆ। ਇਹ ਜੀਰੇ ਮੋਰਚੇ ਦੇ ਕਰਕੇ ਹੀ ਆ ਵੀ ਲੋਕਾਂ ਨੂੰ ਇਹ ਅਹਿਸਾਸ ਹੋਇਆ ਵੀ ਜੇ ਅਸੀਂ ਲੜੀਏ ਤੇ ਪੰਜਾਬ ਦੇ ਪਾਣੀ ਬਚਾ ਸਕਦੇ ਆ। ਇਹਦੇ ਨਾਲ ਦੂਜੀ ਇੱਕ ਚੰਗੀ ਗੱਲ ਹੋਰ ਹੋਈ, ਜਿਹੜਾ ਦਿੱਲੀ ਅੰਦੋਲਨ ਚੱਲਦਾ ਸੀ ਜਦੋਂ, ਉਦੋਂ ਇੱਕ ਨਾ ਬਹੁਤ ਵੱਡਾ ਫੁੱਟ ਪਾਉਣ ਵਾਲਾ ਕਾਰਜ ਕੀਤਾ, ਜਿਹੜਾ ਤੂੰ ਸਟੇਟ ਨੂੰ ਹੀ ਕਹਾਂਗਾ, ਸਟੇਟ ਨੇ ਕੀਤਾ ਵੀ ਸਿੱਖ ਅੱਡ ਆ, ਕਾਮਰੇਡ ਅੱਡ ਆ।
ਹਾਂ।
ਬਈ ਜਿਵੇਂ ਹੁਣ ਆਪਣੇ ਪੰਜਾਬ ਦੇ ਵਿੱਚ ਇਹ ਗੱਲ ਉਭਾਰੀ ਜਾ ਰਹੀ ਆ, ਜੱਟ ਵਰਸਜ ਆਪਣਾ ਦਲਿਤ, ਇਹ ਉਭਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਦੋਵੇਂ ਹੀ ਫੋਰਸ ਲੜਨ ਵਾਲੀਆਂ ਵਾ, ਕਿਸਾਨ ਮਜ਼ਦੂਰ ਦੋਵੇਂ ਫੋਰਸ ਲੜਦੀਆਂ।
ਬਿਲਕੁਲ।
ਉਸੇ ਤਰ੍ਹਾਂ ਜਿਵੇਂ ਸਿੱਖ ਤੇ ਆਹ ਲੈ ਜੀ ਯਾਰ।
ਹਾਂਜੀ।
ਸਿੱਖ ਤੇ ਕਾਮਰੇਡ, ਇਹ ਦੋਵੇਂ ਫੋਰਸ ਲੜਨ ਵਾਲੀਆਂ ਵਾ, ਦੋਵੇਂ ਲੜਾਕੂ ਆ ਤੇ ਦੋਵੇਂ ਦਾ ਮਤਲਬ ਕਿ ਸਿਧਾਂਤ ਲੜਨ ਵਾਲਾ ਵਾ। ਸੋ ਪਹਿਲਾਂ ਉਹ ਚਲਾਇਆ ਜਿਹੜਾ ਸਿੱਖ ਵਰਸਸ ਕਾਮਰੇਡ ਵਾਲਾ ਜਾਂ ਦਲਿਤ ਵਰਸਸ ਜੱਟ ਵਾਲਾ। ਅਸੀਂ ਸਾਂਝੇ ਮੋਰਚੇ ਤੇ ਇੱਕ ਅਸੀਂ ਮੈਂ ਆਪਦੀ ਜ਼ਿੰਦਗੀ ਦੇ ਜਿੰਨੇ ਹੁਣ ਤੱਕ ਸੰਘਰਸ਼ਾਂ 'ਚ ਰਹੇ ਆ, ਇੱਥੇ ਮੈਂ ਇੱਕ ਚੀਜ਼ ਵੇਖੀ, ਇਹ ਚੀਜ਼ ਮੂਹਰੇ ਨਹੀਂ ਆਈ, ਨਾ ਸਿੱਖ ਵਰਸਸ ਕਾਮਰੇਡ ਆਇਆ, ਨਾ ਜੱਟ ਵਰਸਸ ਦਲਿਤ ਆਇਆ। ਸਿੱਖ ਜਥੇਬੰਦੀਆਂ ਸਾਡੇ ਨਾਲ ਵੱਡੀ ਪੱਧਰ ਤੇ ਸੀਗੀਆਂ, ਕਾਮਰੇਡ ਜਥੇਬੰਦੀਆਂ ਸਾਡੇ ਨਾਲ ਵੱਡੀ ਪੱਧਰ ਤੇ ਸੀਗੀਆਂ। ਇੱਕ ਦਿਨ ਵੀ ਇੱਕ ਵੀ ਮਿਸਾਲ ਨਹੀਂ ਆਈ ਜਦੋਂ ਸਿੱਖ ਵਰਸਸ ਕਾਮਰੇਡ ਤੇ ਹੋਇਆ ਹੋਵੇ।